70 ਸੈ ਸਲਾਰ ਹੈ ਜਾ ਕੇ। ਹਾਂ, 70 ਇਹ ਥੋੜਾ ਜਿਹਾ ਕਸ ਕੇ, 70 ਸੈ, ਸੱਸੇ ਦਲਾਵਾਂ, ਸੈ ਨਹੀਂ ਕਹਿਣਾ, ਸੈ ਜਿਹੜੀ ਸਿਹਾਰੀ ਹੈ, ਇੱਥੇ ਵਿਸਰਾਮ ਹੈ। ਸਲਾਰ ਹੈ ਜਾ ਕੇ 1.25 ਲੱਖ ਪੈ ਕਾਬਰ ਤਾ ਕੇ। ਸੇਖ ਜੋ ਕਹੀਐ ਕੋਟ 88 56 ਕੋਟ ਜਾ ਕੇ ਖੇਲ ਖਾਸੀ। ਮੋ ਗਰੀਬ ਕੀ ਕੋ ਗੁਜਰਾਵੈ, ਮੋ ਗਰੀਬ ਕੀ, ਇੱਥੇ ਵਿਸਰਾਮ, ਕੋ ਗੁਜਰਾਵੈ। ਮਜਲਸ ਦੂਰ ਮਹਿਲ ਕੋ ਪਾਵੈ। ਰਹਾਉ। 33 ਕਰੋੜੀ ਹੈ ਖੇਲ ਖਾਨਾ। ਇਹ ਇਕੱਠਾ ਹੀ ਪਾਠ ਹੈ। 33 ਕਰੋੜੀ ਹੈ ਖੇਲ ਖਾਨਾ। 84 ਲੱਖ ਫਿਰੈ ਦੀਵਾਨਾ। ਬਾਬਾ ਆਦਮ ਕਉ ਕਿਛ ਨਦਰ ਦਿਖਾਈ, ਓਨ ਭੀ ਭਿਸ਼ਤ ਕਨੇਰੀ ਪਾਈ। ਦਿਲ ਖਲ ਹਲ ਜਾ ਕੈ ਜਰਦ ਰੂ ਬਾਨੀ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਦਿਲ ਖਲ ਹਲ ਜਾ ਕੈ, ਇੱਥੇ ਵਿਸਰਾਮ ਹੈ। ਜਰਦ ਇੱਥੇ ਯਮਕ ਲਾ ਦੇਣੀ ਹੈ। ਰੂ ਬਾਨੀ ਵੱਖਰਾ ਕਹਿਣਾ, ਰੂਬਾਨੀ ਇਕੱਠਾ ਨਹੀਂ ਕਹਿਣਾ। ਜਰਦਰੂ ਪਾਠੀ ਸਿੰਘ ਜਰਦਰੂ ਬਾਨੀ ਕਹਿ ਜਾਂਦੇ ਨੇ, ਜਰਦ ਰੂ ਬਾਨੀ। ਛੋੜ ਕਤੇਬ ਕਰੈ ਸੈਤਾਨੀ, ਦੁਨੀਆ ਦੋਸ ਰੋਸ ਹੈ ਲੋਈ। ਆਪਣਾ ਕੀਆ ਪਾਵੈ ਸੋਈ। ਤੁਮ ਦਾਤੇ ਹਮ ਸਦਾ ਭਿਖਾਰੀ, ਦੇਵ ਜਵਾਬ ਹੋਏ ਬਜਗਾਰੀ। ਦਾਸ ਕਬੀਰ ਤੇਰੀ ਪਨਹ ਸਮਾਨਾ, ਭਿਸਤ ਨਜੀਕ ਰਾਖ ਰਹਿਮਾਨਾ। ਇਹ ਭਿਸਤ ਇੱਥੇ ਥੋੜਾ ਜਿਹਾ ਯਮਕ ਲਾ ਕੇ ਬੋਲਣਾ, ਭਿਸਤ ਨਜੀਕ ਇੱਥੇ ਵਿਸਰਾਮ ਲਾ ਦੇਣਾ। ਰਾਖ ਰਹਿਮਾਨਾ, ਵਿਸਰਾਮ ਭਿਸਤ ਤੇ ਵੀ ਲੱਗ ਜਾਂਦਾ ਹੈ, ਪਰੰਤੂ ਭਿਸਤ ਨਜੀਕ ਰਾਖ ਰਹਿਮਾਨਾ ਇਸ ਤਰ੍ਹਾਂ ਠੀਕ ਹੈ, ਸੰਪਰਦਾ ਚ ਇਸ ਤਰ੍ਹਾਂ ਲਵਾਇਆ।
ਸਭ ਕੋਈ ਚਲਣ ਕਹਿਤ ਹੈ ਊਹਾ, ਨਾ ਜਾਣੋ ਬੈਕੁੰਠ ਹੈ ਕਹਾਂ। ਰਹਾਉ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਖਾਈ ਕੋਟ ਨਾ ਪਰ ਲਪ
ਹਾਂ, ਇਹ ਪਾਠ ਵੀ ਪਾਰ ਲਾਪ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ। ਖਾਈ ਕੋਟ, ਇੱਥੇ ਵਿਸਰਾਮ, ਨਾ ਪਾਰ ਲਾਪ, ਇੱਥੇ ਠਮਕ ਗਾਰਾ। ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਪਰਲ ਪਗਾਰਾ ਕਹਿ ਜਾਂਦੇ ਨੇ, ਉਹ ਤਾਂ ਬਿਲਕੁਲ ਹੀ ਗਲਤ ਹੈ। ਖਾਈ ਕੋਟ ਨਾ ਪਾਰ ਲਾਪ ਗਾਰਾ।
ਖਾਈ ਕੋਟ ਨ ਪਰ ਲਪ ਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਕਹਿ ਕਮੀਰ ਅਬ ਕਹੀਐ ਕਾਹੇ।
ਇਹ ਵੀ ਇਸੇ ਤਰ੍ਹਾਂ ਕਮੀਰ ਹੀ ਬੋਲਣਾ ਜਿਸ ਤਰ੍ਹਾਂ ਬੋਲਿਆ ਗਿਆ, ਨਹੀਂ ਤਾਂ ਫਿਰ ਕਬੀਰ ਹੀ ਬੋਲ ਜਾਂਦੇ ਹਨ। ਇੱਥੇ ਮੰਮਾ ਹੈ, ਇਸੇ ਤਰ੍ਹਾਂ ਹੀ ਸ਼ੁੱਧ ਬੋਲਣਾ ਹੈ। ਕਹਿ ਕਮੀਰ ਅਬ ਕਹੀਐ ਕਾਹੇ।
ਸਾਧ ਸੰਗਤ ਬੈਕੁੰਠੈ ਆਹੇ।
ਕਿਉ ਲੀਜੈ ਗੱਡ ਬੰਕਾ ਭਾਈ।
ਕਿਉ ਲੀਜੈ ਗੜ ਬੰਕਾ ਭਾਈ, ਲੀਜੈ ਪਾਤੇ ਵਿਸਰਾਮ ਹੈ।
ਕਿਉ ਲੀਜੈ ਗੱਡ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ।
ਅਰ ਤੀਵਰ ਖਾਈ। ਤੀਵਰ।
ਦੋਵਰ ਕੋਟ ਅਰ ਤੇਵਰ ਖਾਈ। ਰਹਾਉ। 5 25 ਮੋਹ ਮਦ ਮਤਸਰ ਆਡੀ ਪਰਬਲ ਮਾਇਆ।
ਹਾਂ, 5 25 ਮੋਹ ਮਦ ਮਤਸਰ, ਇੱਥੇ ਵਿਸਰਾਮ, ਆਡੀ ਪਰਬਲ ਮਾਇਆ।
ਜਨ ਗਰੀਬ ਕੋ ਜੋਰ ਨ ਪਹੁੰਚੈ, ਕਹਾ ਕਰੋ ਰਘੁਰਾਇਆ। ਕਾਮ ਕਿਵਾਰੀ ਦੁਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜਾ। ਕਾਮ ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਤਹ ਮਨ ਮਾਵਾਸੀ ਰਾਜਾ।
ਹਾਂ, ਤਹ ਮਨ ਮਾਵਾਸੀ ਰਾਜਾ।
ਸੁਆਦ ਸੁਨਾਹ ਤੂਪ ਮਮਤਾ ਕੋ, ਕੁਬੁੱਧ ਕਮਾਨ ਚੜਾਈ। ਤਿਸਨਾ ਤੀਰ ਰਹੇ ਘਾਟ ਭੀਤਰ, ਇਉ ਗੱਡ ਲਿਓ ਨਾ ਜਾਈ।
ਇਓ ਗੜ ਲਿਓ ਨਾ ਜਾਈ।
ਪ੍ਰੇਮ ਪਲੀਤਾ ਸੁਰਤ ਹਵਾਈ।
ਇਹ ਵੀ ਪਲੀਤਾ ਹੀ ਉਚਾਰਨ ਕਰਨਾ ਹੈ, ਕਿਤੇ ਪਹਿਲਾਂ ਤੱਤਾ ਨਹੀਂ ਲਾ ਦੇਣਾ ਤੇ ਮਗਰੋਂ ਲੱਲਾ ਨਹੀਂ ਲਾ ਦੇਣਾ ਹੈ। ਤੇ ਪਹਿਲਾਂ ਲੱਲਾ ਹੈ, ਮਗਰੋਂ ਤੱਤਾ ਹੈ। ਕਈ ਵਾਰ ਪਾਠੀ ਸਿੰਘ ਇਸ ਤਰ੍ਹਾਂ ਲਾ ਜਾਂਦੇ ਹਨ, ਤਾਂ ਦੱਸਿਆ ਪ੍ਰੇਮ ਪਲੀਤਾ ਸੁਰਤ ਗਵਾਈ, ਇੱਥੇ ਵਿਸਰਾਮ ਹੈ।
ਹਵਾਈ।
ਸੁਰਤ ਹਵਾਈ।
ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ।
ਹਾਂ, ਗੋਲਾ ਗਿਆਨ ਚਲਾਇਆ, ਇਹਨੂੰ ਗੋਲਾ ਨਹੀਂ ਕਹਿਣਾ ਹੈ।
ਬ੍ਰਹਮ ਅਗਨ ਸਹਜੇ ਪਰ ਜਾਲੀ ਏਕਹਿ ਚੋਟ ਸਿਝਾਇਆ।
ਸਿੱਝਾਇਆ ਥੋੜਾ ਜਿਹਾ ਕਸ ਕੇ ਬੋਲਣਾ।
ਸਤ ਸੰਤੋਖ ਲੈ ਲਰਨੇ ਲਾਗਾ।
ਸਤ ਸੰਤੋਖ ਲੈ ਲਰਨੇ ਲਾਗਾ।
ਤੋਰੇ ਦੁਇ ਦਰਵਾਜਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕਰਿਓ ਗੜ ਕੋ ਰਾਜਾ। ਭਗਵਤ ਭੀਰ ਸਕਤ ਸਿਮਰਨ ਕੀ ਕਟੀ ਕਾਲ ਭੈ ਫਾਸੀ, ਕੱਟੀ ਕਾਲ ਭੈ ਫਾਸੀ। ਦਾਸ ਕਮੀਰ ਚੜਿਓ ਗੜ ਉਪਰ।
ਹਾਂ, ਇੱਥੇ ਵੀ ਕਮੀਰ ਹੈ। ਦਾਸ ਕਮੀਰ ਚੜਿਓ ਗੜ ਉੱਪਰ।
ਰਾਜ ਲਿਓ ਅਬਿਨਾਸੀ।
ਗੰਗ ਗੁਸਾਇਨ ਗਾਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿਗੈ ਤਨ ਕਾਹੇ ਕਉ ਡਰਾਏ, ਚਰਨ ਕਮਲ ਚਿਤ ਰਹਿਓ ਸਮਾਇ। ਰਹਾਉ।
ਚਰਨ ਕਮਲ।
ਹਾਂ, ਚਰਨ ਕਮਲ ਤੇ ਲੱਗੇਗਾ ਵਿਸਰਾਮ।
ਚਰਨ ਕਮਲ ਚਿਤ ਰਹਿਓ ਸਮਾਇ। ਰਹਾਉ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹਿ ਕੰਬੀਰ।
ਹਾਂ, ਇੱਥੇ ਪਾਠ ਕੰਬੀਰ ਹੈ, ਉੱਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਬੋਲਣਾ ਹੈ ਧਿਆਨ ਨਾਲ। ਕਬੀਰ ਨਹੀਂ, ਇੱਥੇ ਕੰਬੀਰ, ਕਹਿ ਕੰਬੀਰ।
ਕਹਿ ਕੰਬੀਰ ਕੋਊ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ।
ਹਾਂ, ਹੈ ਪਦ ਤੇ ਵਿਸਰਾਮ ਹੈ। ਜਲ ਥਲ ਰਾਖਨ ਹੈ ਰਘੁਨਾਥ। ਭੈਰੋ ਕਬੀਰ ਜੀਓ। ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਦਰੁਗਮ ਗੜ ਰਚਿਓ ਬਾਸ, ਜਾ ਮਹਿ ਜੋਤ ਕਰੇ ਪਰਗਾਸ। ਬਿਜਲੀ ਚਮਕੈ ਹੋਏ ਆਨੰਦ, ਜਿਹ ਪੌੜੇ ਪ੍ਰਭ ਬਾਲ ਗੋਬਿੰਦ। ਜਿਹ ਪੌੜੇ, ਇਹ ਰਾੜੇ ਦੇ ਹੇਠਾਂ ਵੀ ਹਲੰਤ ਲੱਗਿਆ ਹੋਇਆ, ਪੌੜੇ ਨਹੀਂ ਕਹਿਣਾ, ਪੌੜੇ। ਜਿਹ ਪੌੜੇ ਪ੍ਰਭ ਬਾਲ ਗੋਬਿੰਦ, ਇਹੋ ਜੀਉ RAM ਨਾਮ ਲਿਵ ਲਾਗੈ। ਜਰਾ ਮਰਨ ਛੂਟੈ, ਜਰਾ ਮਰਨ ਛੂਟੈ ਭ੍ਰਮ ਭਾਗੈ। ਰਹਾਉ। ਅਵਰਨ ਬਰਨ ਸਿਓ ਮਨ ਹੀ ਪ੍ਰੀਤ। ਅਬਰਨ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ। ਹਉਮੈ ਗਾਵਨ ਗਾਵਹਿ ਗੀਤ, ਅਨਹਦ ਸ਼ਬਦ ਹੋਤ ਝੁਨਕਾਰ। ਜਿਹ ਪੌੜੇ ਪ੍ਰਭ ਸ੍ਰੀ ਗੋਪਾਲ, ਖੰਡਲ ਮੰਡਲ ਮੰਡਲ ਮੰਡਾ, ਤ੍ਰੈ ਅਸਥਾਨ ਤੀਨ ਤ੍ਰੈ ਖੰਡਾ। ਅਗਮ ਅਗੋਚਰ ਰਹਿਆ ਆਵ ਅੰਤ, ਪਾਰ ਨ ਪਾਵੈ ਕੋ ਧਰਨੀ ਧਰ ਮੰਤ। ਕਦਲੀ ਪੁਹਪ ਧੂਪ ਪਰਗਾਸ, ਰਾਜ ਪੰਕਜ ਮਹਿ ਲਿਓ ਨਿਵਾਸ। ਇਹ ਰਾਜ ਪੋਲਾ ਬੋਲਣਾ, ਰੱਜ ਨਹੀਂ ਕਹਿਣਾ। ਦਵਾਦਸ ਦਲ ਆਬ ਅੰਤਰ ਮੰਤ, ਇਥੇ ਆਬ ਭੱਬੇ ਨਾਲ ਬੋਲਣਾ, ਬੱਬੇ ਨਾਲ ਨਹੀਂ ਬੋਲਣਾ। ਜਹ ਪੌੜੇ ਸ੍ਰੀ ਕਮਲਾ ਕੰਤ, ਅਰਧ ਉਰਧ ਮੁਖ ਲਾਗੋ ਕਾਸ। ਸੁਨ ਮੰਡਲ ਮਹਿ ਕਰ ਪਰਗਾਸ, ਊਹਾ ਸੂਰਜ ਨਾਹੀ ਚੰਦ। ਊਹਾ ਪਦ ਤੇ ਵਿਸਰਾਮ ਲਾਉਣਾ ਹੈ। ਊਹਾ ਸੂਰਜ ਨਾਹੀ ਚੰਦ। ਆਦ ਨਿਰੰਜਨ ਕਰੈ ਆਨੰਦ, ਸੋ ਬ੍ਰਹਮੰਡ ਪਿੰਡ ਸੋ ਜਾਨ। ਮਾਨ ਸਰੋਵਰ ਕਰ ਇਸਨਾਨ, ਸੋ ਹੰ ਸੋ ਜਾ ਕਉ ਹੈ ਜਾਪ। ਇਹ ਪਾਠ ਵੱਖਰਾ ਕਰਨਾ। ਸੋਹੰ ਲਿਖਿਆ ਹੋਇਆ ਪਦ ਛੇਦ ਪੋਥੀਆਂ ਤੇ, ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਸੋ ਹੰ ਸੋ, ਇੱਥੇ ਵਿਸਰਾਮ ਹੈ। ਜਾ ਕਉ ਹੈ ਜਾਪ। ਜਾ ਕਉ ਲਿਪਤ ਨ ਹੋਏ ਪੁੰਨ ਅਰ ਪਾਪ। ਅਬਰਨ ਬਰਨ ਘਾਮ ਨਹੀਂ ਛਾਮ। ਅਬਰਨ ਬਰਨ ਇੱਥੇ ਵਿਸਰਾਮ ਲਾਉਣਾ ਹੈ। ਘਾਮ ਨਹੀਂ ਛਾਮ। ਅਵਰ ਨ ਪਾਈਐ ਗੁਰ ਕੀ ਸਾਮ। ਟਾਰੀ ਨ ਟਰੈ ਆਵੈ ਨ ਜਾਏ। ਸੁਨ ਸਹਿਜ ਮਹਿ ਰਹਿਓ ਸਮਾਏ। ਮਨ ਮੱਧੇ ਜਾਣੈ ਜੇ ਕੋਏ। ਜੋ ਬੋਲੇ ਸੋ ਆਪੈ ਹੋਏ। ਜੋਤ ਮੰਤਰ ਮਨ ਅਸਥਿਰ ਕਰੈ, ਕਹਿ ਕਬੀਰ ਸੋ ਪ੍ਰਾਨੀ ਤਰੈ।
ਕੋਟ ਸੂਰ ਜਾ ਕੈ ਪ੍ਰਗਾਸ।
ਪਰਗਾਸ ਰਰਾ।
ਪਰਗਾਸ। ਕੋਟ ਮਹਾਦੇਵ ਅਰ ਕਬਲਾਸ।
ਹਾਂ, ਅਰ ਕਬਲਾਸ ਇਕੱਠਾ ਹੀ ਬੋਲਣਾ।
ਦੁਰਗਾ ਕੋਟ ਜਾ ਕੈ ਮਰਦਨ ਕਰੈ। ਬ੍ਰਹਮਾ ਕੋਟ ਵੇਦ ਉਚਰੈ। ਜੋ ਜਾਚੋ ਤੋ ਕੇਵਲ RAM, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰਹਿ ਚਰਾਕ, ਸੁਰ 33 ਉਜੇਵਹਿ ਪਾਕ।
ਹਾਂ, ਇਹ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਸੁਰ 33, ਇੱਥੇ ਵਿਸਰਾਮ ਲਾਉਣਾ। ਉਜੇਵਹਿ ਪਾਠ ਕਰਨਾ ਹੈ। ਉਜੇਵਹਿ ਪਾਕ ਪਦਛੇਦ ਪੋਥੀਆਂ ਤੇ 3300 ਛਪਿਆ ਹੋਇਆ ਜੀਵਹਿ ਪਾਕ, ਇਸ ਤਰ੍ਹਾਂ 33 ਇਹ ਪਾਠ ਕਰਨਾ ਹੈ। ਸੁਰ 33 ਉਜੇਵਹਿ ਪਾਕ।
ਨਵ ਗ੍ਰਹਿ ਕੋਟ ਠਾਡੇ ਦਰਬਾਰ।
ਠਾਡੇ ਦਰਬਾਰ।
ਠਾਡੇ ਦਰਬਾਰ। ਧਰਮ ਧਰਮ ਕੋਟ ਜਾ ਕੈ ਪ੍ਰਤਹਾਰ।
ਧਰਮ ਕੋਟ, ਇੱਥੇ ਵਿਸਰਾਮ ਹੈ, ਜਾ ਕੈ ਪ੍ਰਤਹਾਰ।
ਪਵਨ ਕੋਟ ਚੌਬਾਰੇ ਫਿਰਹਿ, ਬਾਸਕ ਕੋਟ ਸੇਜ ਬਿਸਥਰਹਿ। ਸਮੁੰਦ ਕੋਟ ਜਾ ਕੇ ਪਾਨੀ ਹਾਰ, ਰੁਮਾਵਲ ਕੋਟ 18 ਭਾਰ। ਕੋਟ ਕਮੇਰ ਪਰਹਿ ਭੰਡਾਰ, ਕੋਟ ਲਖਮੀ
ਕੋਟਿਕ।
ਕੋਟਿਕ, ਹਾਂ, ਕੋਟਿਕ ਲਖਮੀ।
ਕੋਟਿਕ ਲਖਮੀ ਕਰੈ ਸੀਗਾਰ। ਕੋਟਿਕ ਪਾਪ ਪੁੰਨ ਬਹੁ ਹਿਰਹਿ।
ਹਾਂ, ਕੋਟਿਕ, ਇੱਥੇ ਵਿਸਰਾਮ, ਕੋਟਿਕ ਪਾਪ ਪੁੰਨ ਬਹੁ ਹਿਰਹਿ।
ਇੰਦਰ ਕੋਟ ਜਾ ਕੇ ਸੇਵਾ ਕਰਹਿ। 56 ਕੋਟ ਜਾ ਕੈ ਪ੍ਰਤਹਾਰ।
ਹਾਂ, 56 ਕਸ ਕੇ ਬੋਲਣਾ ਹੈ। 56 ਕੋਟ ਜਾ ਕੈ ਪ੍ਰਤਹਾਰ।
ਨਗਰੀ ਨਗਰੀ ਖੇਤ ਅਪਾਰ।
ਹਾਂ, ਖਿਅਤ ਉਚਾਰਨ ਕਰਨਾ ਹੈ, ਖੇਤ ਨਹੀਂ ਕਹਿਣਾ ਲਾਂ ਲਾ ਕੇ, ਖਿਅਤ ਇਸ ਤਰ੍ਹਾਂ ਛੇਤੀ ਬੋਲਿਆ ਜਾਏਗਾ। ਨਗਰੀ ਨਗਰੀ ਖਿਅਤ ਅਪਾਰ।
ਲਾਟ ਛੂਟੀ ਵਰਤੈ ਬਿਕਰਾਲ।
ਇਹ ਵੀ ਲਾਟ ਪੋਲਾ ਬੋਲਣਾ, ਲੱਟ ਨਹੀਂ ਕਹਿਣਾ। ਲਾਟ ਛੂਟੀ ਵਰਤੈ ਬਿਕਰਾਲ।
ਕੋਟ ਕਲਾ ਖੇਲੈ ਗੋਪਾਲ।
ਕੋਟ ਕਲਾ ਖੇਲੈ ਗੋਪਾਲ।
ਕੋਟ ਜਗ ਜਾ ਕੈ ਦਰਬਾਰ। ਗੰਧਰਬ।
ਨੇ ਇਹ ਗੰਧਰਬ, ਗੱਗੇ ਦੇ ਵਿੱਚ ਡੈਸ਼ ਦੇ, ਗੰਧਰਬ।
ਗੰਧਰਬ ਕੋਟ ਕਰਹਿ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ, ਤਉ ਪਾਰ ਬ੍ਰਹਮ ਕਾ ਅੰਤ ਨ ਲਹੈ।
ਤਉ ਪਾਰ ਬ੍ਰਹਮ ਕਾ ਅੰਤ ਨ ਲਾਹੈ।
52 ਕੋਟ ਜਾ ਕੈ ਰੋਮਾਵਲੀ, ਰਾਵਣ ਸੈਨਾ ਜਹ ਤੇ ਛਲੀ।
ਰਾਵਨ ਸੈਨਾ ਜਹ ਤੇ ਛਲੀ।
ਸਹਿਜ ਕੋਟ ਬਹੁ ਕਹਿਤ ਪੁਰਾਨ।
ਸਹਸ ਹੈ, ਸਹਿਜ ਨਹੀਂ ਹੈ। ਸਹਸ ਕੋਟ ਬਹੁ ਕਹਿਤ ਪੁਰਾਨ।
ਸਹਸ ਕੋਟ ਬਹੁ ਕਹਿਤ ਪੁਰਾਨ। ਦੁਰਜੋਧਨ ਕਾ ਮਥਿਆ ਮਾਨ।
ਦੁਰਜੋਧਨ ਕਹਿਣਾ ਹੈ, ਦੁਰਜੋਧਨ ਕਸ ਕੇ ਨਹੀਂ ਬੋਲਣਾ। ਦੁਰਜੋਧਨ ਕਾ ਮਥਿਆ ਮਾਨ।
ਦੁਰਜੋਧਨ ਕਾ ਮਥਿਆ ਮਾਨ। ਕੰਦਰਪ ਕੋਟ ਜਾ ਕੈ ਲਵੈ ਨ ਧਰਹਿ, ਅੰਤਰ ਅੰਤਰ ਮਨਸਾ ਹਰਹਿ। ਕਹਿ ਕਬੀਰ ਸੁਨ ਸਾਰੰਗ ਸਾਰਿਗ ਪਾਨ, ਦੇਹ ਅਭੈ ਪਦ ਮੰਗੋ ਦਾਨ।
ਸਾਰਿਗ ਪਾਨ ਪਾਠ ਹੈ। ਦੇਹ ਅਭੈ ਪਦ ਮੰਗੋ ਦਾਨ।